ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਅੱਜ ਦੀ ਸ਼ੁਰੂਆਤ ਬਲੌਗ ਦੀ ਬਾਈ ਨਿਊ ਚੰਡੀਗੜ੍ਹ ਤੇ ਕਰਨੀ ਆਪਾਂ ਨੇ। ਮੀਂਹ ਬਹੁਤ ਪੈ ਰਿਹਾ, ਆਉਂਦੇ ਆਉਂਦੇ ਮੈਂ ਕਿਹਾ ਚਲੋ ਤੁਹਾਨੂੰ ਮੀਂਹ ਦਾ ਲੁਤਫ ਵੀ ਦਿਖਾਉਂਦੇ ਆ, ਬਾਕੀ ਪਿੰਡ ਜਾ ਕੇ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਖੜ੍ਹੇ ਆ ਨਿਊ ਚੰਡੀਗੜ੍ਹ 'ਚ। ਉਹ ਬਾਈ ਹਿਮਾਚਲ ਦੇ ਪਹਾੜ ਦਿਖਦੇ ਆ, ਐਨ ਪੂਰਾ ਵਿਊ ਵਧੀਆ ਆ ਰਿਹਾ। ਕਿ ਮੌਸਮ ਹੋਇਆ ਨਾ ਸਾਫ਼ ਆ, ਵਿੱਚ ਵਿੱਚ ਕਿਣਮਣ ਕਿਣਮਣ ਕਣੀ ਹੁੰਦੀ ਆ। ਪੈ ਰਿਹਾ ਬਾਈ ਇੱਧਰ ਵੀ ਪੂਰਾ। ਪਿੰਡ ਪਤਾ ਨਹੀਂ ਹੈ, ਪਤਾ ਨਹੀਂ ਮੀਂਹ ਨਹੀਂ, ਪਰ ਉਰੇ ਤਾਂ ਬਹੁਤ ਮੀਂਹ ਪੈ ਰਿਹਾ। ਨਿਊ ਚੰਡੀਗੜ੍ਹ ਮਾ ਬਾਈ 9:30 ਵਜੇ ਦਾ ਟਾਈਮ ਆ। ਲਓ ਜੀ ਬਾਈ, ਆ ਗਏ ਪਿੰਡ, ਹੁਣ ਆ ਗਏ ਪਿੰਡ, ਫੇਰ ਲੱਗ ਗਈ ਡਿਊਟੀ ਕੱਖਾਂ ਉੱਪਰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਚਰੀ ਆ ਟੁੱਟਦੀ ਬਹੁਤ ਆ।
ਟੁੱਟਦੀ ਲੰਬੀ ਆ। ਚਰੀ ਤਾਂ ਦੇਖ ਕਿੰਨੀ ਲੰਬੀ।
ਉਹੀ ਤਾਂ ਹੈ। ਚਰੀ ਦਾ ਨਿੰਮੇ, ਚਰੀ ਦਾ ਰਸ ਵੀ ਕੱਢ ਕੇ ਪੀਂਦੇ ਆ। ਆਹੀ ਹਾਲ ਆ, ਆਹੀ ਜੇ ਚਰੀਆਂ ਆ ਗਈਆਂ।
ਉਹ ਜਿਹੜਾ ਗੁੜ ਕਹਿੰਦੇ ਇੱਕ ਬਣਦਾ।
ਰਸ ਕੱਢ ਕੇ ਵੀ ਪੀਂਦੇ ਚਰੀ ਦਾ। ਹਾਂ, ਯੂਨੀਵਰਸਿਟੀ 'ਚ ਮੈਂ ਦੇਖਿਆ ਉੱਥੇ ਚਰੀ ਦਾ ਰਸ ਪਿਲਾਉਂਦੇ ਤੇ ਉਹ।
ਆ ਜੜ੍ਹਾਂ ਝਾੜ ਦੇ ਕਰ, ਜੜ੍ਹਾਂ ਮਿੱਟੀ ਝਾੜ ਦੇ ਕਰ, ਆਹ ਮਿੱਟੀ ਚਾਚੇ ਆ ਦੇਖ, ਮਿੱਟੀ, ਮਿੱਟੀ।
ਉਹਦੀਆਂ ਗੱਠਾਂ ਜਿਹੀਆਂ ਪੈ ਜਾਂਦੀਆਂ, ਪੱਕ ਗਈਆਂ।
ਹਾਂ, ਇਹ ਮਿੱਟੀ ਝਾੜਤੀ।
ਥੋੜ੍ਹੀ ਜਿਹੀ ਤਾਂ ਜੜ੍ਹਾਂ ਪਈਆਂ ਹੋਈਆਂ। ਉੱਪਰ ਤੇ ਰੱਖ ਰਹੇ ਮੈਂ ਚੱਲ।
ਚਰੀ ਨੇ ਬਾਈ ਜਿਹੜੀ ਗਿਰ ਜਾਂਦੀ ਆ, ਲਹੂ
ਪੀ ਫਤਿਹ ਬੁਲਾਤੀ ਅਸੀਂ ਚਰੀ ਦੀ।
ਹੈਂ?
ਅਸੀਂ ਚਰੀ ਦੀ ਫਤਿਹ ਬੁਲਾਈ।
ਚਰੀ ਹੈਗੀ ਆ ਉੱਧਰ। ਉਹਦੀ ਬੱਲੀ।
ਨਾ, ਉਹ ਤਾਂ ਹੈਗੀ ਆ, ਇਹ ਜਿਹੜੀ ਬੜੀ ਆ, ਲੰਬੀ ਆ।
ਉਹ ਯਾਰ ਬਸ ਉਹ ਮੁੱਕਣ ਲੱਗੀ ਆ ਤਾਂ।
ਹੈਗਾ ਬਾਜਰਾ, ਬਾਜਰਾ ਵੀ ਹੈਗੀ ਆ।
ਟੁੱਟਦੀ ਬਹੁਤ ਆ ਵੱਢਣ ਲੱਗੇ।
ਇੱਕ ਹੋਰ ਕਰ ਲੈ।
ਚਾਰ ਹੋ ਗਈਆਂ।
ਚਰੀ ਦਾ ਬਾਬਾ ਮਸੋਂ ਖਹਿੜਾ ਚਰੀ ਦਾ ਨਜ਼ਾਰਾ ਹੀ ਬਹੁਤ ਆ, ਪਰ ਵੱਢੇ ਟੁੱਟਦੀ ਬਹੁਤ ਆ।
ਆਏ ਗੱਲ ਨਹੀਂ।
ਚੱਲ ਹੁਣ ਬੂਟੇ ਛਾਂਗਦੇ
ਹੱਥ ਵੀ ਬਹੁਤ ਵੱਢਦੀ ਆ ਇਹ ਜੇ ਖਿੱਚ ਲਵੇ।
ਹਾਂ, ਹੱਥ ਦਾ ਬਲੇਡ ਮਾੜਾ ਵੱਢਦੀ ਆ।
ਬਹੁਤ ਮਾੜਾ ਚੀਰਾ ਇਹ।
ਹੁਣ ਦਿਖਾਉਂਦੇ ਆਮਨੇ ਆਪਾਂ ਬੂਟੇ ਕਿੱਦਾਂ ਛਗਾਈ ਹੁੰਦੀ ਆ, ਕਿਹੜਾ ਟਾਈਮ ਆ ਬੂਟਿਆਂ ਦਾ।
ਇਹ ਤਾਂ ਦਰਖਤ ਵਰਗੇ ਪਏ ਆ ਚਰੀ। ਆ ਲੈ।
ਭਾਰੀ ਆ ਕਰਨੀ।
ਨਹੀਂ।
ਆਹ ਕਰ ਲੈਣੀ।
ਮੂਢਾ ਇਹ ਦੇਖ ਲੈ, ਸਾਈਡਾਂ ਪਰ ਦੇਖ ਲੈ ਮੂਢਾ। ਇਹ ਪਤਾ ਕਾਹਤੇ ਹੋਇਆ ਪਿਆ? ਇੱਥੇ ਹਨੇਰੀ ਨਾਲ 40 ਬੂਟੇ ਗਿਰ ਗਏ ਤੇ ਸ਼ੌਰਾ ਗਿਆ ਘਟ। ਹੈਂ, ਇਹਦੀ ਸੇਵਾ ਦੇਖ ਲੈ ਕਰੀ ਆਪਾਂ ਨੇ ਚੰਗੀ, ਤੇ ਤਾਂ ਹੋਇਆ ਪਿਆ ਇਹ। ਨਹੀਂ ਬੂਟੇ ਨੇ ਮਾਰ ਲੈਣਾ ਤਾਂ ਇਹ 40 ਬੂਟੇ ਗਿਰ ਗਏ ਤੇ ਆਪਣੇ।
ਬੂਟੇ ਹੋਣੇ।
ਹਵਾ ਹਨੇਰੀ ਝੱਖੜ ਬਹੁਤ ਆਇਆ ਤਾ। ਹਾਂ, ਨੁਕਸਾਨ ਤਾਂ ਚੱਲ ਬਹੁਤ ਹੋਇਆ, ਹੁਣ ਕਰੀਏ ਕਿਆ, ਉਹ ਜਦ ਤਾਂ ਮਨ ਬੜਾ ਖੱਟਾ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਚੱਲ ਹੁਣ ਤਾਂ ਫਿਰ ਵੀ ਹੌਸਲਾ ਹੋ ਗਿਆ ਵੀ ਚੱਲ ਹੋ ਗਏ ਗਾਹਾਂ ਬੂਟੇ।
ਬਾਈ ਲੱਗੇ ਬੂਟਿਆਂ ਦੀ ਛੰਗਾਈ ਕਰਨ ਤੇ
ਹੁਣ ਤਾਂ ਟਾਈਮ ਹੀ ਹੈ।
ਨਹੀਂ, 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 ਅਸਲੀ ਟਾਈਮ ਨਾ ਬਾਈ ਇਹਦਾ ਕਣਕ ਬੀਜਣੇ ਦੇ ਨਾ 20 ਕੁ ਦਿਨ ਪਹਿਲਾਂ ਹੁੰਦੀ ਛੰਗਾਈ। ਤੇ ਹੁਣ ਤਾਂ ਅਸੀਂ ਚੱਲ ਉਰੇ ਵਿਹਲੇ ਹੀ ਰੱਖਣਾ, ਮਹਾ ਵੀ ਫਿਰ ਵੀ ਸਾਫ਼ ਕਰਨੇ, ਹੁਣ ਵੀ ਸਾਫ਼ ਕਰਨੇ ਆ। ਠੀਕ ਆ, ਹੁਣ ਜਿਹੜੀ ਛੰਗਾਈ ਕਰਦੇ ਆ, ਹੁਣ ਇਹਨੇ ਬੂਟਾ ਥੋੜਾ ਥੋੜਾ ਹੋਰ ਗਰੋਥ ਕਰਨਾ।
ਥੋੜਾ ਜਿਹਾ ਟਰੈਕਟਰ ਨਹੀਂ ਫਿਰ ਲੱਗਣਾ।
ਜਾਂ ਨਾ ਪੱਤਝੜ ਆ ਗਈ, ਅਸਲੀ ਛੰਗਾਈ ਇਹਦੀ ਜ਼ਿਆਦਾ। ਹੁਣ ਉਹ ਨਹੀਂ ਹੈਗੀ, ਪਰ ਹੁਣ ਅਸੀਂ ਥੋੜੀ ਹੋਰ ਫਸਲ ਬੀਜਣੀ, ਕੋਈ ਚਾਰਾ ਚੂਰਾ ਬੀਜ ਲੂੰਗੇ ਜਾਨੂੰ, ਉਹਦੇ ਕਰਕੇ ਕਰਨ ਲੱਗੇ ਪਏ ਆ।
ਇੱਕ ਫਿਰ ਟਰੈਕਟਰ ਨਹੀਂ ਲੰਘਦਾ।
ਹਾਂ।
ਮਾੜਾ ਜਿਹਾ ਨਾ ਜਿਹੜੇ ਲੱਪਣਾ ਹੀ।
ਬਸ ਇੱਥੇ ਤੱਕ ਛਾਂਗਣਾ ਆ, ਜਾਂ ਦਿਖਾ ਦੇ ਮਾੜਾ ਕੁ, ਦੱਸ ਦੇ ਬੰਦੇ ਨੂੰ। ਪਿੱਛੇ ਕਰ ਮਾੜਾ ਕੈਮਰਾ, ਪਿੱਛੇ ਕਰ। ਬਾਈ, ਉਰੇ ਤੱਕ ਛਾਂਗਣਾ ਹੈ, ਇਹਦੇ ਉੱਪਰ ਨਹੀਂ ਛਾਂਗਣਾ, ਫਿਰ ਬੂਟਾ ਮੋਟਾਈ ਨਹੀਂ ਕਰਦਾ ਹੈਗਾ। ਆਹ ਅਸਲੀ ਛੰਗਾਈ ਜਿੱਥੇ ਤੱਕ ਤੁਹਾਡਾ ਹੱਥ ਜਾਂਦਾ। ਚਲੋ ਮੇਰੀ ਤਾਂ ਹਾਈਟ ਜ਼ਿਆਦਾ ਏ, ਉਹਦੇ ਕਰਕੇ ਮੇਰਾ ਦੂਰ ਚੱਲ ਜਾਂਦਾ ਹੱਥ। ਜਿੱਕਣਾ ਉਹ ਨਿੰਮਾ ਛਾਂਗਦਾ, ਉਹ ਦਿਖਾ, ਜਿੱਕਣਾ ਉਹ ਨਿੰਮਾ ਛਾਂਗਦਾ ਨਾ, ਇੰਨੇ ਇੰਨੇ ਛਾਂਗਣੇ ਆ ਪਹਿਲੇ ਸਾਲ ਦੇ ਬੂਟੇ, ਪਹਿਲੇ ਸਾਲ ਦੇ। ਆਹ ਜਿੱਥੇ ਤੱਕ ਨਿੰਮੇ ਦਾ ਹੱਥ ਜਾਂਦਾ, ਇੱਥੇ ਤੱਕ। ਹੁਣ ਮੇਰੀ ਤਾਂ ਹਾਈਟ ਬਹੁਤ ਆ, ਮੇਰਾ ਤਾਂ ਹੁਣ ਹੱਥ ਜਾਊਗਾ ਇੱਥੇ ਵੀ, ਪਰ ਨਹੀਂ। ਇਹ ਬਾਈ ਪਹਿਲੇ ਸਾਲ ਦੇ ਬੂਟੇ ਆ, ਹੈਗੀ 10 ਨੰਬਰ ਛਿੱਟੀ। ਦੇਖੋ ਮੋਟਾਈ ਦੇਖੋ ਇਹਦੀ। ਉਧਰ ਆਪਾਂ ਨੇ ਛਾਂਗਣੇ ਆ ਬੂਟੇ, 2 ਸਾਲ ਦੇ ਇਹਨੇ ਹੋਏ ਨਹੀਂ ਹੈਗੇ, 2 ਸਾਲ ਦੇ ਹੋਣਾ ਦਸੰਬਰ ਮਾ, ਪਰ ਮਜਬੂਰੀ ਕਰਕੇ ਸਾਨੂੰ ਛਾਂਗਣੇ ਪੈਣੇ ਆ। ਅਸੀਂ ਜਵੀ ਬੀਜਣੀ ਆ ਅਗੇਤੀ। ਆ ਬਸ ਇੰਨਾ ਕੁ, ਇੰਨਾ ਕੁ। ਹੁਣ ਤਾਂ ਮੇਰੀ ਹਾਈਟ ਇੱਥੇ ਤੱਕ ਆ ਵੀ ਇੱਥੇ ਤੱਕ ਨਹੀਂ ਛਾਂਗਣਾ ਹੈਗਾ, ਇੰਨਾ ਹੈ ਬਸ। ਉਹਦੇ ਬਾਅਦ ਅਗਲੇ ਸਾਲ ਇਹਦੇ ਗਾਹਾਂ ਉੱਪਰ ਵਧਾ ਦੇਣਾ, ਜੂੰ ਜੂੰ ਬੂਟਾ ਲੰਬਾ ਹੋਈ ਗਿਆ, ਗਰੋਥ ਕਰੀ ਗਿਆ। ਫਿਰ ਆਪਾਂ ਨੇ ਛਾਂਗਣੇ ਪੌੜੀ ਨਾਲ। ਉਹ ਬੂਟੇ ਹੁਣ ਪੌੜੀ ਨਾਲ ਛਾਂਗਣੇ ਵਾਲੇ ਆ। ਆਹ ਬਾਈ ਬੂਟੇ ਆਪਣੇ 2 ਸਾਲ ਦੇ ਦਸੰਬਰ ਵਿੱਚ ਹੋਣੇ ਆ, ਠੀਕ ਆ। ਇਹ ਹੁਣ ਛਾਂਗਣੇ ਆ ਜਿੱਕਣਾ ਪੌੜੀ ਲਾ ਕੇ। ਉਹ ਆਪਣੇ ਇੱਕ ਪੌੜੀ ਆ, ਚੱਲ ਉਹਦੇ ਨਾਲੇ ਕੰਮ ਸਾਰ ਰਹੇ ਆ। ਤੇ ਆਹ ਬੂਟੇ ਪੌੜੀ ਨਾਲ ਛਾਂਗ ਹੋਣੇ ਆ।
ਆਰੀ ਦੇ ਮੈਨੂੰ ਆਪ।
ਇਹ ਵੀ ਸੁਣ ਲੈ, ਇਹ ਵੀ ਇੱਥੇ ਤੱਕ ਛਾਂਗਣੇ ਆ, ਉੱਪਰ ਨਹੀਂ ਛਾਂਗਣੇ। ਜੂੰ ਜੂੰ ਸਾਲ ਹੋਈ ਗਿਆ ਜ਼ਿਆਦਾ, ਮੰਨ ਲਾ 3 ਸਾਲ ਦੇ ਹੋ ਗਏ, ਫਿਰ ਥੋੜਾ ਉੱਪਰ ਵੱਧ ਜਾਣਾ। ਆਹ ਛਾਂਗਣੇ ਆਏ ਆ, ਦੇਖ ਨਾਲ ਲਾ ਕੇ। ਇਹ ਐਦਾਂ।
ਚੱਲਦੀ ਨਹੀਂ, ਆ ਦੇਈ ਮੈਨੂੰ, ਆਹ ਦੇਖ ਇੱਧਰ। ਮੇਰੇ ਕੋਲ ਆਹੀ ਆ।
ਇਹ ਆਏ ਨਾਲ ਲਾ ਕੇ, ਇਹ ਆ ਦੇਖ, ਗੱਠ ਨਹੀਂ ਬਣਦੀ ਔਰ ਇਹਨੂੰ ਫਟਾਰਾ ਨਹੀਂ ਹੋਊਗਾ। ਜੇ ਆਪਾਂ ਨੇ ਇੱਥੇ ਤੇ ਆਏਂ ਕਰਤੇ, ਤੈਨੂੰ ਮੈਂ ਛਾਂਗ ਕੇ ਦਿਖਾਉਂਦਾ, ਆਏਂ, ਆਏਂ, ਉਰੇ ਗੱਠ ਬਣ ਜਾਣੀ, ਉਰੇ ਤੇ ਫਟਾਰਾ ਹੋ ਜਾਣਾ। ਠੀਕ ਆ। ਜਦ ਇਹ ਤੁਸੀਂ ਵੇਚਣਾ ਮਾਲ, ਤੁਹਾਡੇ ਮਾਲ ਦੀ ਕੁਆਲਿਟੀ ਨਹੀਂ ਰਹਿਣੀ। ਠੇਕੇਦਾਰ ਕਹਿੰਦੇ ਆ ਗੱਠਾਂ ਵਾਲਾ ਬੂਟਾ ਏ, ਹੈਂ, ਉਹਦੇ ਵਿੱਚ ਤੇ ਫਿਰ ਵਜਨ ਉਹ ਕਰ ਦਿੰਦੇ ਆ, ਪੈਸਿਆਂ ਦਾ ਰੇਟ ਤੋੜ ਦਿੰਦੇ ਆ। ਆਹ ਦੇ ਇੱਥੇ ਦੇ ਛਾਂਗਣੇ ਆ। ਬਾਕੀ ਬਾਈ ਜਿਹੜੇ ਲਾਉਂਦੇ ਉਹਨਾਂ ਦਾ ਪਤਾ ਹੀ ਆ, ਜਿਹੜੇ ਬਾਈ ਨਹੀਂ ਲਾਉਂਦੇ, ਜਿੱਕਣਾ ਹੋਰ ਕਿਸੇ ਏਰੀਏ ਦੇ ਆ, ਉਹਨਾਂ ਬਾਰੇ ਆਪਾਂ ਉਹਨਾਂ ਨੂੰ ਦੱਸ ਰਹੇ ਆ। ਬਾਕੀ ਜਿਹੜੇ ਲਾਉਂਦੇ ਉਹਨਾਂ ਦਾ ਪਤਾ ਹੀ ਆ, ਆਪਣਾ ਤਾਂ ਏਰੀਆ ਸਾਰਾ ਲਾਉਂਦਾ।
ਆਪਾਂ ਉਹਨਾਂ ਲਈ ਬਾਈ ਵੀਡੀਓ ਬਣਾਉਂਦੇ ਆ। ਇੱਕ ਬਾਈ ਦਾ ਮੈਨੂੰ ਕਮੈਂਟ ਵੀ ਆਇਆ, ਕਹਿੰਦਾ ਵੀ ਵੀਡੀਓ ਬਣਾਉਂਦੇ ਨਾ ਵੀ ਸਮਝਾਏ ਕਰੋ ਵੀ ਕਿੱਦਾਂ ਕਿੱਦਾਂ। ਮੈਂ ਬਾਈ ਠੀਕ ਆ, ਸਿਰ ਮੱਥੇ। ਆ ਦੇਖ ਐਦਾਂ। ਮੈਂ ਤਾਂ ਥੋੜਾ ਹਾਈਟ ਦਾ ਵੀ ਫਾਇਦਾ ਲੈ ਲੈਂਦਾ। ਉਹ ਨਿੰਮੇ ਦੀ ਵਿਚਾਰੇ ਦੀ ਹਾਈਟ ਘੱਟ ਆ, ਉਹਨੂੰ ਹੁਣ ਪੌੜੀ ਲੈ ਕੇ ਦਿੱਤੀ ਆਪਾਂ ਨੇ। ਆਹ ਬਾਲਣ ਦੇਖ ਇੱਧਰ, ਆਹੀ ਬਾਲਣ ਬਾਈ ਸਿਆਲ ਮਾ ਕੰਮ ਆਉਣਾ। ਆਪਣਾ ਸਾਗ ਧਰ ਦੇ, ਦੋ ਦੋ ਡੱਕੇ ਤੋੜ ਕੇ ਲਾਈ ਜਾ।
400 ਰੁਪਈਆ ਵਿਕਦਾ ਉਹ ਵੀ ਟੋਕਾ ਵੀ।
ਹਾਂ, ਟੋਕਾ ਇਹ 700 ਰੁਪਏ ਆ, 700-800 ਰੁਪਏ।
600 ਰੁਪਏ ਪਤਾ ਨਹੀਂ।
ਆਪਣਾ ਮੱਕੀ ਦੀ ਰੋਟੀਆਂ ਲਾਈ ਆ। ਆਹ ਮਿਹਨਤ ਆ ਬਸ, ਆਹ ਮਿਹਨਤ ਕਰ ਲਈ। ਹੁਣ ਪਾ ਦੇਣਾ ਸਿਆਲ ਤੱਕ ਐਨ ਬਣ ਜਾਣਾ ਇਹਨੇ। ਲੈ, ਐਂ ਟੁੱਟਣਾ ਇਹਨੇ।
ਨਾਲੇ ਟਰੈਕਟਰ ਘੁੰਮਦਾ ਹੋ ਜਾਣਾ।
ਨਾਲੇ ਟਰੈਕਟਰ ਘੁੰਮਦਾ ਹੋਣਾ। ਚੀਨੇ ਦੇ ਵਿੱਚ ਜਵੀ ਬੀਜਣੀ ਆ, ਉਹਦੇ ਕਰਕੇ ਛਾਂਗ ਰਹੇ ਆ, ਨਹੀਂ ਇਹ ਡੇਢ ਮਹੀਨੇ ਸਹੀ ਛਾਂਗ ਹੋਣੇ ਆ। ਹੁਣ ਆਪਾਂ ਨੇ ਤਾਂ ਉਹਦੇ ਕਰਕੇ ਸੌਰੀ ਕਰਕੇ ਵੀ ਚੱਲ ਜਵੀ ਬੀਜਣੀ ਆ, ਉਹਦੇ ਕਰਕੇ ਛਾਂਗ ਰਹੇ ਆ ਮਜਬੂਰੀ ਨੂੰ, ਨਹੀਂ ਤਾਂ ਇਹ ਡੇਢ ਕੁ ਮਹੀਨੇ ਸਹੀ ਛਾਂਗ ਹੋਣੇ ਆ ਵਧੀਆ। ਹੁਣ ਤਾਂ ਇਹਨਾਂ ਨੂੰ ਥੋੜਾ ਥੋੜਾ ਵੱਧ ਜਾਣਾ। ਇਸ ਵਾਰ ਨਾ ਬਰਸਾਤ ਘੱਟ ਪਈ ਆ, ਬੂਟਾ 2-2 ਇੰਚ ਰੁਕ ਗਿਆ, 2 ਇੰਚ ਇੱਧਰ ਨੂੰ, 2 ਇੰਚ ਇੱਧਰ ਨੂੰ, 2 ਇੰਚ ਇੱਧਰ ਨੂੰ। ਬਰਸਾਤ ਦਾ ਸਾਨੂੰ ਇੰਨਾ ਨੁਕਸਾਨ ਹੋਇਆ। ਇਹ ਬਾਈ ਬੂਟੇ ਆਪਣੇ 3 ਸਾਲ ਦੇ ਆ, ਇਹ ਪਟਾਉਣੇ ਵਾਲੇ ਹੋ ਗਏ, ਉੱਪਰ ਤੇ ਵੀ ਬਾਹਰ ਜਾ ਰਹੇ ਆ ਇਹ। ਆਹ ਬੂਟੇ ਇਹ ਆਪਾਂ ਨੇ ਇਸ ਸਾਲ ਪਟਾ ਦੇਣੇ ਬਾਈ। 110 ਨੰਬਰ ਸਿਟੀ ਆ ਇਹ, ਦੇਖੋ, ਇਹ ਆਪਾਂ ਨੇ ਇਸ ਸਾਲ ਪਟਾ ਦੇਣੇ। ਫਿਰ ਕਿੱਲਾ ਆਪਾਂ ਨੇ ਇੱਕ ਹੋਰ ਲਾਉਣਾ ਗੰਨੇ ਦੇ ਵਿੱਚ, 118 ਗੰਨਾ ਲਾਉਣਾ, ਉਹਦੇ ਵਿੱਚ ਲਾਉਣੀ ਆ 12 ਨੰਬਰ ਸਿਟੀ। ਆਹ ਦੇਖੋ, ਉੱਪਰ ਤੇ ਵੀ ਬਾਹਰ ਚਲ ਗਿਆ ਇਹ। ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ ਫਿਰ, ਜਿੱਦਣ ਜਦ ਲਾਉਂਗੇ।
ਲਓ ਜੀ ਬਾਈ।
ਬਾਈ ਅੱਜ ਹਸਵੀਰ ਕੰਨੀ ਆ, ਕੱਲ ਜਸਵੀਰ ਬਾਈ ਕੰਨੀ ਤੇ ਇਹ ਕਹਿੰਦਾ ਹੁਣ ਮੇਰੇ ਵੀ ਕਰ। ਕਹਿੰਦਾ ਆਹ ਸਾਰੇ ਦਰਖਤ ਤੇ ਬਣਾਏ ਆ ਨਾ ਵਧੀਆ।
ਵਧੀਆ ਬਣ ਗਏ ਹੁਣ।
ਐਨ ਪੂਰੇ ਬਣਾਤੇ ਨੇ ਗੱਲਬਾਤ। ਇਹਨੂੰ ਫਰੂਟ ਲੱਗਿਆ, ਆਪਾਂ ਨੇ ਤਾਂ ਨਹੀਂ ਛੱਡਿਆ।
ਹਾਂ, ਇਹਨੂੰ ਫਰੂਟ ਆ ਬਾਈ। ਉਹ ਬਾਕੀ ਸਾਰੇ ਐਨ ਵਧੀਆ ਬਣਾਤੇ, ਸਾਫ਼ ਕਰਤਾ ਐਨ। ਉਦਣ ਜੰਗਲ ਬਹੁਤ ਆ, ਜਿੱਦਣ ਆਪਾਂ ਪਹਿਲਾਂ ਬਣਾ ਕੇ ਲੈ ਗਏ ਵੀਡੀਓ।
ਆਹ ਤੇਰੀ ਬੇਲ ਆਈ ਵੀ ਹੁਣ ਬਣਾ ਦੇਣੀ ਆ ਵਧੀਆ ਆਪਾਂ ਨੇ।
ਇੱਧਰ ਨੂੰ ਖਿੱਚੀ, ਪਿੱਛੇ ਨੂੰ।
ਹੈਂ?
ਪਿੱਛੇ ਨੂੰ ਖਿੱਚੀ ਇੱਧਰ ਨੂੰ।
ਹਾਂ। ਗੰਨਾ ਤਾਂ ਤੇਰਾ ਬਾਈ ਬਹਿ ਜਾ ਬਹਿ ਜਾ ਕਰਦਾ। ਉਹ ਗੰਨਾ ਪਤਾ ਕਹਿੰਦਾ, ਕਹਿੰਦਾ ਚਾਹੇ ਬੰਦਾ ਮਾਰ ਦੇ, ਮੈਂ ਹੈਗਾ।
ਫੇਰ ਕੁਝ ਨਹੀਂ ਬਣਨਾ।
ਕਿ ਇੰਨੇ ਤਾਂ ਉਹਨਾਂ ਨੇ ਲੈ ਲੈਣੇ ਵਕੀਲਾਂ ਨੇ।
ਵਕੀਲ ਨੇ ਲੈ
ਇੰਨੇ ਤਾਂ ਵਕੀਲ ਨੇ ਲੈ ਲੈਣੇ ਕਿ। ਹੈਂ? ਫਿਰ ਫਿਰ ਕਹਿੰਦਾ ਨਾਭੇ।
ਤੈਨੂੰ ਪਤਾ ਏ। ਨਾਲੇ ਤੈਨੂੰ ਪਤਾ ਵੀ ਤੂੰ ਹਾਈ ਕੋਰਟ 'ਚ ਲੱਗਿਆ ਹੋਇਆ ਵੀ ਇੱਕ ਪਹਿਲਾਂ ਵਕੀਲ ਹੋਣਾ ਇੰਨੇ ਦਾ।
ਹੋਰ? ਫਿਰ ਕਿਤੇ ਉਹ ਹੋਣਾ ਵੀ ਨਾਭੇ 65 ਤਰੀਕਾਂ ਤੇਰੇ ਬੈਲੀ ਯਾਰ ਦੀ ਆ।
ਇਹਦਾ ਗੰਨਾ ਟੌਪ ਦਾ ਖੜਾ।
ਗੰਨਾ ਤਾਂ ਤੇਰਾ ਪਿੰਡ 'ਚ ਹੈ ਹੀ ਨਹੀਂ ਹੈਗਾ। ਤੇਰਾ ਗੰਨਾ ਵੇਖ ਕੇ ਤਾਂ ਮੈਨੂੰ ਫੋਨ ਆਉਣ ਲੱਗ ਗਏ।
ਦੇਖ ਵਾਲਾ ਖੜਾ ਹੈ ਨਾ।
ਹੋਰ?
ਗੰਨੇ ਦੀ ਹਾਈਟ ਵੀ ਬਹੁਤ ਆ, ਮੋਟਾਈ ਵੀ ਬਹੁਤ ਆ, ਔਰ ਹਵਾ ਵੀ ਪੈਂਦੀ ਆ ਗੰਨਾ ਇਹੋ ਜਿਹਾ ਚਾਹੀਦਾ।
ਪੈਂਦੀ ਇਹਦੇ 'ਚ।
ਹੈਂ?
ਜਿਹੜਾ ਹੁਣ ਅਸੀਂ ਬਾਅਦ ਵਿੱਚ ਬਣਾਏ ਨਾ।
ਹਾਂ।
ਆਇਆ ਭਈਏ ਚਲੇ ਗਏ, ਇੱਕ ਵਾਰੀ ਹੋਰ ਬਣਾ ਲੈਂਦਾ ਸੀ।
ਪੌੜੀ ਨਾਲ ਬਣਾਉਣਾ ਤਾਂ ਹੁਣ।
ਬਹੁਤ ਆ।
ਸਾਲੇ ਨੂੰ ਟੇਬਲ ਦੇ ਦੇਣੇ ਤੇ ਪੰਜ ਛੇ।
ਹਵਾ ਨਾ ਆਵੇ ਫਿਰ ਕੋਈ ਚੱਕਰ ਨਹੀਂ।
ਹਾਂ, ਨਾ ਟੇਬਲ ਦੇ ਦੇਣੇ ਤੇ ਪੰਜ ਛੇ ਹੌਲੇ ਜਿਹੇ ਪਲਾਸਟਿਕ ਵਾਲੇ।
ਹੈਂ?
ਟੇਬਲ।
ਟੇਬਲ ਨਹੀਂ, ਜਿਹੜੇ ਅਫਰੀਕਾ ਵਿੱਚ ਨੀ ਲੱਤਾਂ ਨੂੰ ਡੰਡੇ ਲੱਗਦੇ ਆ, ਉਹ ਦੇਖਿਆ? ਉਹ ਲਾ ਦੇਣੇ।
ਜੇ ਭਈਆ ਕਹਿੰਦਾ ਖੜਾ ਵੀ ਦੌੜਾ ਵਿੱਚ।
ਮੈਂ ਕਹਿੰਦਾ ਜਿਹਨੂੰ ਢੰਗ ਆ।
ਡੰਡਾ ਨਾ ਇੱਧਰ ਨੂੰ ਉਡਾਉਂਦਾ, ਇੱਧਰ ਨੂੰ ਉਡਾਉਂਦਾ।
ਐ ਜੀ ਖਾੜ ਵਧੀਆ ਉਹ।
ਬਹੁਤ ਵਧੀਆ।
ਪਪੂਲਰ ਪਵਾਲਰ ਛੰਗਣੇ ਆਪਣਾ ਲੱਤਾਂ ਨੂੰ ਬੰਨ੍ਹ ਲਾ ਉਹ।
ਹਾਂ।
ਹੈਂ?
ਹੋਰ।
ਜੀ ਬਾਈ, ਖਿੱਚਿਆ ਹੋਇਆ ਕੰਮ ਪੂਰਾ ਐਨ। ਯਾਰ, ਉੱਪਰ ਵੀ ਸੁੱਖੀ ਦੇ ਕਿੱਡੇ ਕਿੱਡੀਆਂ ਜੜ੍ਹਾਂ ਬਣੀਆਂ ਵੀ ਇਹਦੀਆਂ, ਪੱਤੇ ਨਾਲੇ ਉਹਦੇ ਪਰੇ ਬਣ ਗਈਆਂ, ਲੈਂਟਰ ਪਰੇ।
ਬਾਹਰ ਲੱਗ ਸਕਦੀ ਹੈ ਸੁੱਖੀ।
ਹਾਂ, ਕਟਿੰਗ ਲੱਗ ਜੂਗੀ। ਆਹੀ ਲਾਈ ਜਾਣੀ ਸੱਚੋ। ਲੈ, ਜਿੰਨੀ ਮਰਜ਼ੀ ਲਾ ਲਾ ਜੜ। ਇਹਦਾ ਨਾ ਇੱਕ ਤੈਨੂੰ ਹੋਰ ਦੱਸਦਾ। ਆਹ ਬੇਲ ਆ ਨਾ ਇੱਕ ਨਾ।
ਆਹੋ, ਟਹਿਣੀ ਦੱਬ ਦੇ ਜੀ।
ਇਹਨੂੰ ਦਾਬ ਦੱਬ ਦੇ। ਜਾਂ ਜੜ ਬਣ ਗਈ, ਜਸਵੀਰ ਬਾਈ ਦੇ ਆ, ਦੋ ਤਿੰਨ ਤਿਆਰ ਕਰੀਆਂ ਹੋਈਆਂ। ਇੱਥੇ ਦੇ ਵੱਢ ਦੇ, ਬਸ ਲਾ ਦੇ। ਐਕਣੀ ਬੂਟੇ ਤਿਆਰ ਹੁੰਦੇ ਆ। ਇੱਕ ਤੁਹਾਨੂੰ
ਅਸੀਂ ਨਾ ਕਿਆ ਕਰਿਆ, ਜਾਂ ਸਾਡੇ ਘਰਾਂ ਬੇਲ ਹੁੰਦੀ ਸੀ।
ਹਾਂ।
ਘਰਾਂ ਬੇਲ ਹੁੰਦੀ ਸੀ, ਉਹ ਇੱਕ ਨੇ ਕੋਠੇ ਚੜ੍ਹਾਈ ਵੀ ਸੀ ਅਸੀਂ, ਪੁਰਾਣੇ ਘਰ।
ਹਾਂ।
ਉੱਥੇ ਨਾ ਅਸੀਂ ਕਿਆ ਕਰਿਆ, ਮਿੱਟੀ ਰੱਖ ਕੇ ਆਏ।
ਹਾਂ।
ਢੇਰੀ ਲਾ ਕੇ ਮਿੱਟੀ ਦੀ। ਇੱਕ ਨਾ ਇਹਦੇ ਪਰ ਆਈ ਵੀ ਹੈ। ਇੱਥੇ ਦਾਬ ਦੇ ਦਿੱਤੀ, ਇੱਥੇ ਬੇਲ ਤਿਆਰ ਹੋ ਗਈ।
ਮੈਂ ਕਾਗਜ਼ੀ ਨਿੰਬੂ ਕਰੇ ਤਿਆਰ।
ਆਹੋ ਫਿਰ।
ਆ ਜਾ, ਤੈਨੂੰ ਇੱਕ ਹੋਰ ਦਿਖਾਵਾਂ ਇੱਧਰ। ਅਮਰੂਦ ਆ, ਅਮਰੂਦ ਆ ਇਹ। ਇੱਥੇ ਆਪਾਂ ਤਿਆਰ ਕਰ ਸਕਦੇ ਆ। ਦੇਖ, ਆਹ ਵੱਢ ਲਿਆ, ਇੱਕ ਨਾ ਛਿਲਕਾ ਉਤਾਰ ਲਿਆ। ਆਹ ਉਤਾਰ ਲਿਆ। ਉਤਰ ਗਿਆ। ਇੱਥੇ ਥੈਲੀ ਬੰਨ੍ਹਣੀ ਮਿੱਟੀ ਦੀ।
ਮਿੱਟੀ ਥੈਲੀ।
ਕੋਕੋ ਪਿੰਡ, ਜਿਹੜਾ ਕੋਕੋ ਪਿੱਟ ਕਹਿੰਦੇ ਆ ਨਾ ਜਿਹਨੂੰ, ਆਪਣਾ ਨਾਰੀਅਲ ਦਾ ਬਰੂਦਾ, ਉਹ ਲਾ ਦੇਣਾ ਸਿਰਿੰਜ ਨਾਲ ਨਾ। ਉਹਦੇ ਬਾਅਦ ਸਿਰਿੰਜ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਣਾ, ਸਿੱਲ ਬਣਾ ਕੇ ਰੱਖਣੀ ਆ। ਇਹਦੀਆਂ ਇੱਕ ਮਹੀਨੇ ਵਿੱਚ ਜੜ੍ਹਾਂ ਆ ਜਾਣੀਆਂ। ਇੱਥੇ ਦੇ ਵੱਢ।
ਇਹਨੂੰ ਬੂਟਾ ਤਿਆਰ ਹੈ।
ਬੂਟਾ ਤਿਆਰ।
ਹਾਂ, ਬੱਲਾ ਤੇਰੇ।
ਤੁਹਾਨੂੰ ਦਿਖਾਉਂਗੇ ਸਾਰੇ ਵੀਡੀਓ ਵਿੱਚ, ਥੋੜ੍ਹਾ ਟਾਈਮ ਘੱਟ ਹੁੰਦਾ ਆਪਣੇ ਕੋਲ।
ਹਾਂ, ਤੇਰੇ ਇੱਧਰ ਡਿਊਟੀ ਕਰਕੇ ਹੋ ਜਾਂਦਾ।
ਘਰਾਂ ਮੈਂ ਬਹੁਤ ਕਟਿੰਗ ਨਾਲ ਬੂਟੇ ਤਿਆਰ ਕਰੇ ਪਏ।
ਚੱਲ ਆ ਵੀ ਹੋ ਗਈ ਸਾਫ਼ ਯਾਰ ਹੁਣ ਉੱਪਰ। ਵੱਢ ਦੇ ਜਿਹੜੀ ਮੇਨ ਮੇਨ ਬੇਲ ਆ, ਜ਼ਿਆਦਾ ਵੱਢ ਦੇ।
ਆ ਜੜ੍ਹਾਂ ਬਣ ਗਈਆਂ।
ਜਿੰਨੀਆਂ ਮਰਜ਼ੀ ਕਰ ਲੈ। ਆਰੀ ਮੰਗਾਉਣੀ ਸੀ ਯਾਰ, ਚੱਲਣੀ ਨਹੀਂ।
ਮੈਂ ਵੱਢ ਦੇ, ਵੱਢ ਦੇ ਇੱਥੇ ਦੇ।
ਆਰੀ ਹੈਗੀ, ਆਰੀ ਮੰਗਾ ਲਾ।
ਵੱਢ ਨਹੀਂ।
ਵੱਢ ਤਾਂ ਹੋ ਗਈ।
ਵੱਢ ਹੋ ਗਈ।
ਬਹੁਤ ਰਹਿਣ ਦੇ ਸੁੱਖੀ, ਉੱਪਰ ਆਇਓ ਟੰਗੀ ਵੀ।
ਹਾਂ, ਹਾਂ। ਆਹ ਕੱਢਣੀ ਆ ਨਾ।
ਥੱਲੇ ਸਿੱਟ ਦੇਵਾਂ?
ਹੈਂ? ਹਾਂ, ਆਹ ਕੱਢਣੀ ਆ, ਮੇਨ ਆ। ਲੈ। ਨਵਾਂ ਫਟਾਰਾ ਆਊਗਾ।
ਠੀਕ ਆ। ਲੈ ਹੁਣ ਥੱਲੇ ਵਾਲੀ ਦੇਖ ਲਈ ਆ।
ਹੈਂ?
ਥੱਲੇ ਆਹ।
ਥੱਲੇ ਆਪਾਂ ਨੇ ਸਾਰੀ ਕਰ ਦੇਣੀ।
ਆਹ ਪੱਤੇ ਜੇ ਵੀ ਸਿੰਬਰ ਹੋਣੇ ਯਾਰ ਉੱਪਰ ਦੇ।
ਹੁਣ ਨਾ ਇਹਨਾਂ ਦਾ ਦੇਖ ਇੱਧਰ, ਜਦ ਨਵਾਂ ਫਟਾਇਆ ਨਾ ਆਇਆ ਨਾ, ਇਹਦਾ ਰੁੱਖ ਇੱਧਰ ਨੂੰ ਬਦਲਦੀ।
ਹਾਂ, ਇਹਦੇ ਪਰ ਆ ਜੂ।
ਇੱਥੇ ਦੇ ਬਹਿ ਕੇ ਜਾਂ ਮਰਜ਼ੀ ਆਪਣਾ ਤੋੜੀ ਜਾ ਅੰਗੂਰ। ਸਮਝ ਗਿਆ?
ਇੱਥੇ ਪੰਜੀ ਪਈ, ਫੜਾਈਂ ਮਾੜੀ ਜਿਹੀ।
ਇੱਥੇ ਹੀ ਪਈ ਆ ਤੇਰੇ ਬੰਦੇ, ਇੱਧਰ ਲਾ ਦੇ। ਪੰਜੀ, ਪੰਜੀ, ਪੰਜੀ।
ਚਲੋ ਠੀਕ ਆ ਜੀ।
ਪੰਜੀ ਪਈ ਆ।
ਕਰਦੇ ਆ ਹੋਰ ਕੰਮਕਾਰ ਫਿਰ।
ਹੋਰ ਦਿਖਾਉਂਦੇ ਫਿਰ ਤੁਹਾਨੂੰ। ਲੋ ਬਾਈ, ਬਣਾਤੀ ਗੱਲਬਾਤ ਐਨ ਬੂਟਿਆਂ ਦੀ।
ਹਾਂਜੀ।
ਉਰੇ ਤਾਂ ਜੰਗਲ ਬਣਿਆ ਪਤਾ ਨਾ ਵੀ ਨਹੀਂ। ਲੈ, ਆ ਦੇ।
ਬੇਲ ਹੁਣ ਨਵੇਂ
ਬੇਲ ਦੇ ਲਾ ਅੰਗੂਰਾਂ ਦੀ। ਆ ਬੂਟੇ, ਆ ਚੀਕੂ ਚੂਕੂ ਸਾਰੇ, ਆ ਬੇਰੀ ਬਾਈ, ਸਾਰੇ ਹੀ ਬਣਾਏ ਆ ਐਨ ਵਧੀਆ। ਆ ਅਮਰੂਦ ਵੀ, ਤੇ ਆ ਅੰਬ।
ਅੰਬ ਵਧੀਆ ਬਾਈ।
ਦੇਖ ਕਿੰਨਾ ਆ ਕਰਿਆ ਯਾਰਡ ਖਾਨਾ।
ਆ ਦੇਖ ਲੈ ਕਿੱਦਾਂ ਸਵਾਦ ਨਿਕਲਿਆ ਅੰਦਰ ਤੇ।
ਉਹੀ ਤਾਂ ਹੈ। ਆ ਦੇਖੋ ਜੀ, ਆਪਾਂ ਨੇ ਆ ਬੇਲ ਵੀ ਤਿਆਰ ਕਰ ਲਈ, ਕੱਢ ਲਈ ਇਹਨਾਂ ਚੋਂ। ਆ ਦੇਖਣਾ ਆਪਾਂ ਨੇ ਲਾ ਦੇਣੀਆਂ ਜੜ੍ਹਾਂ ਇਹ, ਤੇ ਬੇਲ ਤਿਆਰ ਹੋ ਜਾਣੀ ਆਪਣੀ। ਆਹ ਲੈ, ਫ੍ਰੀ ਦੀਆਂ ਬੇਲਾਂ ਕਰ ਲਈਆਂ ਤਿਆਰ। ਇਹਨਾਂ 'ਚ ਹੋਰ ਕੱਢ ਲੈਣੀ ਆ। ਬਸ ਆਹ ਹੋ ਗਈ ਬੇਲ ਤਿਆਰ, ਇੱਕ ਦੋ ਹੋਰ ਕਰ ਲੈਣੀਆਂ, ਜੜ੍ਹਾਂ ਕੱਢ ਲੈਣੀਆਂ ਇਹਨਾਂ ਦੀਆਂ। ਆਹ ਦੇਖੋ ਜੀ, ਆਪਾਂ ਫ੍ਰੀ ਦੀਆਂ ਬੇਲਾਂ ਤਿਆਰ ਕਰ ਲਈਆਂ। ਆਹ ਦੇਖੋ, ਆਹ ਲਾ ਦੇਣੇ ਜੜ੍ਹਾਂ।
ਜੜ੍ਹਾਂ ਲੱਗ ਜਾਣੀਆਂ।
ਜੜ੍ਹਾਂ ਲੱਗਣੀਆਂ ਬਸ, ਬੇਲ ਹੋ ਗਈ ਤਿਆਰ। ਆਹ ਦੇਖ, ਆਹ ਹਾਂ, ਫਿਰ ਕੋਈ ਕਿਸੇ ਨਹੀਂ।
ਕੱਢ ਲੈ ਜਿੰਨੀਆਂ ਕੁ ਨਿਕਲਦੀਆਂ।
ਆਹ ਦੇਖ, ਆਹ ਵੀ ਅੰਗੂਰਾਂ ਦੀ ਬੇਲ ਹੋ ਗਈ ਤਿਆਰ।
ਐਵੇਂ ਲੱਗ ਜਾਣੀਆਂ ਇਹ।
ਆਏਂ ਲੱਗ ਜਾਣੀਆਂ। ਆਹ ਦੇਖ, ਇਹ ਜੜ ਆ, ਇੱਥੇ ਤੇ ਲਾ ਦੇਣੀ ਆ। ਇੱਕ ਆਹ ਹੋ ਗਈ ਬੇਲ ਤਿਆਰ। ਇਹ ਨਾ 100, 150, 200 ਤੋਂ ਘੱਟ ਨਹੀਂ ਮਿਲਣੀ। ਆਹ ਤੇ ਜੜ ਆ ਨਾ, ਆਹ ਕਿੰਨੀ। ਇਹ ਆਹ ਦੇਖ।
ਬਸ ਇੱਥੇ ਚੱਲ ਪੈਣੀ ਇਹ।
ਇਹ ਇੱਥੇ ਚੱਲ ਪੈਣੀ, ਲੈ, ਆਹ ਵੀ ਹੋ ਗਈ। ਦੇ ਦੂੰਗਾ ਕਿਸੇ ਨੂੰ।
ਆਹੋ, ਵਧੀਆ, ਕਿਸੇ ਲੈ ਜੂਗਾ ਕੋਈ।
ਹਾਂ।
ਬੋਲੇ, ਗੰਨਾ ਠੀਕ ਆ?
ठीक है, ठीक है, गन्ना ठीक है।
ਠੀਕ ਆ?
हाँ जी।
ਛਿੱਲੂਗੇ ਐਤਕੀਂ?
हम लोग तो इसको कटनाइए छोड़ दिया।
ਹਾਂ।
गन्ना बढ़ता था पहले, अब नहीं बढ़ता था।
ਆ ਦੇਖ।
ਇਹ ਦੇ ਸਾਲੇ ਲੈਂਟਰ ਪਰ ਜੜ੍ਹਾਂ ਬਣਾ ਗਈ, ਦੇਖ ਲੈ ਨਾ।
ਲੈ।
ਪਾਣੀ ਲੱਗੀ ਗਿਆ ਇਹਨੂੰ।
ਆ ਵੀ ਇੱਕ ਬੇਲ ਤਿਆਰ ਹੋ ਗਈ, ਲੈ। ਜਿੰਨੇ ਮਰਜ਼ੀ ਲੈ ਨੇ ਯਾਰ।
बहुत हो गया सरदार जी।
ਹਾਂ, ਬਾਕੀ ਪਿੰਡ ਜਾ ਕੇ ਦਿਖਾਉਂਦੇ ਆ। ਠੀਕ ਆ।
ਠੀਕ ਹੈ ਜੀ, ਓਕੇ ਜੀ।
ਬਾਕੀ ਪਿੰਡ ਜਾ ਕੇ ਦਿਖਾਉਂਦੇ ਆ। ਆ ਲਓ ਬਾਈ, ਫ੍ਰੀ 'ਚ ਕਰ ਲਏ ਬੂਟੇ ਆਪਾਂ ਨੇ ਤਿਆਰ। ਆਹ ਦੇਖ, ਇੱਕਣੀ ਲਾਣੇ ਅੰਗੂਰਾਂ ਦੇ ਬੇਲਾਂ, ਇੱਕਣੀ ਚੱਲ ਪੈਂਦੀਆਂ ਹੈ। ਆਹ ਦੇਖੋ, ਆਹ ਜਿੰਨੇ ਮਰਜ਼ੀ ਬੂਟੇ ਲਾ ਲਓ ਕਟਿੰਗ ਨਾਲੇ ਲੈ।